ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਜੋ ਜਿੰਨੇ ਵੀ ਤੁਸੀਂ ਸਾਡੇ ਪੱਤਰਕਾਰ ਭਾਈਚਾਰਾ, ਜਿੰਨੇ ਮੀਡੀਆ ਵਾਲੇ ਤੁਸੀਂ ਖੇਚਲ ਕੀਤੀ ਹੈ, ਇਸ ਮਸਲੇ ਨੂੰ ਸਮਝਿਆ, ਪਿੰਡ ਦੇ ਵਿੱਚ ਆਏ ਹੋ, ਧੰਨਵਾਦ। ਦੂਜਾ, ਮੈਨੂੰ ਇਹ ਲੱਗਦਾ ਕਿ ਹੁਣ ਇਹ ਪਿੰਡ ਨਹੀਂ ਰਿਹਾ। ਐਡੇ ਯੋਧੇ ਦੀ ਜਨਮ ਭੂਮੀ, ਇੱਥੇ ਇਸ ਛੋਟੇ ਜਿਹੇ ਪਿੰਡ ਤੋਂ ਜਨਮ ਹੋਇਆ, ਵੱਡੀ ਜ਼ਿੰਮੇਵਾਰੀ ਪੂਰੇ ਭਾਰਤ ਦੇ ਕਿਸਾਨਾਂ ਦੀ ਡੱਲੇਵਾਲ ਸਾਹਿਬ ਨੂੰ ਮਿਲੀ, ਤਾਂ ਮੈਂ ਕਹਿਣਾ ਵੀ ਇਹ ਧਰਤੀ ਭਾਗਾਂ ਵਾਲੀ ਹੈ। ਬਹੁਤੀ ਆਪਾਂ ਜਦੋਂ ਜਾਂਦੇ ਹਾਂ ਕਿਸੇ ਜਗ੍ਹਾ ਦੇ ਵਿੱਚ, ਉਹਦਾ ਜਦੋਂ ਇਤਿਹਾਸ ਦੇ ਵਿੱਚ ਪੜਚੋਲ ਕਰਦੇ ਹਾਂ ਕਿ ਇਸ ਜਗ੍ਹਾ ਦੀ ਕੀ ਤਾਂ ਕਿ ਕਿੰਨੀ ਕੁਰਬਾਨੀ ਹੈ ਜੀ, ਤਾਂ ਮੈਨੂੰ ਲੱਗਦਾ ਵੀ ਜਿੰਨੇ ਅਸੀਂ ਲੀਡਰ ਭਾਵੇਂ ਕਿੰਨੇ ਵੀ ਰਹੀਏ, ਪਰ ਜਦੋਂ ਕਿਸਾਨੀ ਇਤਿਹਾਸ ਦੀ ਕਿਤਾਬ ਚੱਕਾਂਗੇ ਤਾਂ ਇਸ ਪਿੰਡ ਦਾ ਪਹਿਲਾ ਨਾਂ ਆਊਗਾ ਕਿ ਡੱਲੇਵਾਲ, ਛੋਟਾ ਜਿਹਾ ਪਿੰਡ ਦੇ ਵਿੱਚੋਂ ਡੱਲੇਵਾਲ ਸਾਹਿਬ ਨੇ ਬਹੁਤ ਪੜ੍ਹਾਈ ਲਿਖਾਈ ਕਰਕੇ ਵਧੀਆ ਪਰਿਵਾਰ ਚਲਾ ਸਕਦਾ ਸੀ, ਦੂਜੇ ਲੋਕਾਂ ਵਾਂਗੂ ਨੌਕਰੀ ਵਧੀਆ ਲੈ ਸਕਦਾ ਸੀਗਾ। ਤਾਂ ਮੈਨੂੰ ਲੱਗਦਾ ਜਿੰਨੇ ਕਿਸਾਨੀ ਉਹਨੇ ਮਿਹਨਤ ਕੀਤੀ ਹੈ, ਤਾਂ ਇਸ ਲਈ ਤਾਂ ਸਾਡਾ ਸਿਰ ਝੁਕਦਾ ਸਾਰਿਆਂ ਦਾ ਇੱਥੇ ਆ ਕੇ ਕਿ ਬਹੁਤ ਉਹਨਾਂ ਦੀ ਕੁਰਬਾਨੀ ਹੈ। ਤੁਸੀਂ ਜਿਹੜਾ ਅਗਲਾ ਸਵਾਲ ਕੀਤਾ ਕਿ ਉਹਨਾਂ ਦੀ ਸਿਹਤ, ਸਿਹਤ ਤਾਂ ਸਰਕਾਰ ਨੇ ਮਨ ਬਣਾਇਆ ਹੋਇਆ ਸੀ, ਸਾਫ਼ ਹੈ, ਕੇਂਦਰ ਸਰਕਾਰ ਦਾ ਮਨ ਬਣਿਆ ਹੋਇਆ ਸੀਗਾ ਕਿ ਜੇ ਡੱਲੇਵਾਲ ਨੂੰ ਕੁਝ ਹੋ ਜੇ, ਉਹ ਪੰਜਾਬੀ ਚ ਕਹਿੰਦੇ ਵੀ ਸਾਡੇ ਦੋਨੇ ਹੱਥੀ ਲੱਡੂ ਹੈ, ਬਈ ਅਸੀਂ ਇਹ ਕਹਾਂਗੇ ਪੰਜਾਬ ਵਾਲਿਆਂ ਨੇ ਅਰੈਸਟ ਕੀਤਾ, ਪੰਜਾਬ ਵਾਲਿਆਂ ਨੇ ਕਾਰਵਾਈ ਕੀਤੀ, ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਸੀਗਾ, ਤੇ ਨਾਲੇ ਤਾਂ ਲੜਾਈ ਚੋਂ ਨਿਕਲ ਜੂਗਾ ਤੇ ਨਾਲੇ ਸਾਡੇ ਗਲ ਵੀ ਨਹੀਂ ਪਊਗਾ। ਤਾਂ ਉਹ ਜਿੰਨੇ ਚਲਾਕ ਨਿਕਲੇ ਕੇਂਦਰ ਵਾਲੇ, ਤਾਂ ਉਦੋਂ ਗਾਹਾਂ ਸਾਨੂੰ ਆਮ ਆਦਮੀ ਪਾਰਟੀ ਵਾਲੇ ਵੀ ਕੇਸਰੀਵਾਲ ਕੋਈ ਛੋਟਾ ਨਹੀਂ, ਇਹ ਵੀ ਲਾਲਾ ਉਹੀ ਹੈ ਨਾ ਆਰਐਸਐਸ ਦਾ ਖਾਕੀ ਮੀਕਰ ਵਾਲਾ। ਇਹ ਲਾਲੇ ਦਾ ਉਦੋਂ ਵੀ ਦਿਮਾਗ ਕੰਮ ਕਰ ਗਿਆ ਬਈ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਵੀ ਕਰਨਾ ਹੈ ਤੇ ਕਾਨੂੰਨ 'ਚ ਵੀ ਨਹੀਂ ਲਿਆਉਣਾ। ਇਹਨਾਂ ਨੇ ਵੀ ਹਸਪੀਟਲ ਪ੍ਰਾਈਵੇਟ ਬਾਹਰ ਰੱਖਿਆ, ਜਲੰਧਰ ਰੱਖਿਆ। ਇਹ ਵੀ ਫਾਰੰਗ ਸੀ ਵੀ ਜੇ ਕੁਝ ਹੋ ਜਾਂਦਾ ਤਾਂ ਸਾਡੇ ਵੀ ਕਿਹੜਾ ਧਿਆਨ 'ਚ, ਕਾਨੂੰਨ 'ਚ ਸਾਡੇ ਕਿਹੜਾ ਹੋਣਾ। ਤਾਂ ਉਹ ਸਥਿਤੀ ਦੇ ਵੇਖ ਕੇ ਜਾਣੇ ਦੋਨੇ ਸਰਕਾਰਾਂ ਫਾਰੰਗ ਹੋਈਆਂ ਹੋਈਆਂ ਸੀਗੀਆਂ ਬਈ ਸਾਡੇ ਤੇ ਕੋਈ ਜ਼ਿੰਮੇਵਾਰੀ ਨਹੀਂ, ਪਰ ਲੋਕਾਂ ਦਾ ਪ੍ਰੈਸ਼ਰ, ਲੋਕਾਂ ਦਾ ਜੇਲ੍ਹ ਦੇ ਵਿੱਚ ਜਾਣਾ, ਸੋਲਾਂ ਸੌ ਬੰਦਾ ਗਿਆ ਪਹਿਲੀ ਵਾਰ, ਇੰਨਾ ਸਮਾਨ ਭੰਨਿਆ, ਸਾਡੇ ਲੰਗਰ ਨਹੀਂ ਬਖਸ਼ੇ, ਸ਼੍ਰੋਮਣੀ ਕਮੇਟੀ ਦਾ ਲੰਗਰ ਸੀ ਉਹ ਵੀ ਤੋੜਿਆ ਗਿਆ, ਸਾਡਾ ਅਖੰਡ ਪਾਠ ਪ੍ਰਕਾਸ਼ ਸੀਗਾ ਉਹ ਵੀ ਟਰਾਲੀ ਲੈ ਕੇ ਜਾ ਗਏ, ਉਹ ਸਾਡੀ ਭੈਣ ਸਾਡੀ ਮਾਂ ਉਹ ਵੀ ਪਾਠ ਕਰ ਰਹੀ ਸੀ, ਉਹਨੂੰ ਵੀ ਨਹੀਂ ਬਖਸ਼ਿਆ। ਤਾਂ ਇਹਨਾਂ ਨੇ ਹੱਦਾਂ ਪਾਰ ਕੀਤੀਆਂ ਭਗਵੰਤ ਮਾਨ ਨੇ। ਤਾਂ ਉਹਦੇ ਵਿੱਚੋਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਜਮਾ ਦਸਵੇਂ ਦਿਨ ਜਾ ਕੇ ਜਦੋਂ ਅਸੀਂ ਉਹਨੂੰ ਪਾਣੀ ਪਿਆਇਆ ਤਾਂ ਬੋਲਿਆ ਨਹੀਂ ਜਾ ਸਕਦਾ ਸੀ, ਉਹਨਾਂ ਦੀ ਜੀਭ ਸੁੱਕ ਕੇ, ਤਾਂ ਡਾਕਟਰ ਇਹ ਮੰਨ ਰਹੇ ਸੀ ਵੀ ਇਹ ਕੋਈ ਇਨਸਾਨ ਨਹੀਂ, ਇਹ ਪ੍ਰਧਾਨ ਨਹੀਂ, ਇਹ ਫਕੀਰ ਆ ਯਾਰ, ਇਹ ਤਾਂ ਜਿਹੜਾ ਜਿਉਂ ਰਿਹਾ। ਸਾਡੇ ਮੁਤਾਬਕ ਤਾਂ, ਸਾਡੀ ਡਾਕਟਰੀ ਲਾਈਨ ਮੁਤਾਬਕ ਤਾਂ ਤਿੰਨ ਦਿਨਾਂ ਤੋਂ ਪੰਜ ਦਿਨਾਂ ਦੇ ਵਿੱਚ ਬੰਦਾ ਬੋਲ ਨਹੀਂ ਸਕਦਾ ਹੁੰਦਾ, ਤਾਂ ਉਹਨਾਂ ਦੀ ਹਜੇ ਵੀ ਜਿਹੜੀ ਜ਼ਬਾਨ ਹੈ ਚੱਲ ਰਹੀ ਹੈ। ਤਾਂ ਉਹ ਦਸਵੇਂ ਦਿਨ ਉਹਨੇ ਸਿਹਤ ਹੈ ਜਿਹੜੀ ਜਮਾ ਇੱਕ ਬਹੁਤ ਛੋਟੀ, ਬਾਡੀ ਤੌਰ ਤੇ ਵੀ, ਸਰੀਰਕ ਤੌਰ ਤੇ, ਬੋਲਣ ਤੌਰ ਤੇ ਬਹੁਤ ਹੀ ਨਾਜ਼ੁਕ, ਹਜੇ ਵੀ ਆਵਾਜ਼ ਉਹ ਠੀਕ ਨਹੀਂ ਆਈ। ਤਾਂ ਦੇਖੋ ਟੈਸਟ ਜਿਹੜੇ ਕਰਵਾਏ, ਗੱਲ ਇੱਥੇ ਜਾ ਕੇ ਕਹਿ ਸਕਦੇ ਨਾ ਵੀ ਉਹ ਕੋਈ ਤਾਕਤ ਹੈ, ਤਾਂ ਸਾਰੇ ਹੀ ਟੈਸਟ ਠੀਕ ਆਏ। ਇੱਕ ਅੱਜ ਵੀ ਉਹ ਜਿਹੜੇ ਟੈਸਟ ਹੈ ਉਹ ਠੀਕ ਆਏ ਨੇ, ਬਾਕੀ ਜਿਹੜੇ ਅੱਜ ਕਰਾਉਣੇ ਆ ਇਹਦੇ ਨਾਲ ਅਸੀਂ ਜਿਹੜੀ ਡੱਲੇਵਾਲ ਦੀ ਇੱਛਾ ਹੈ, ਡੱਲੇਵਾਲ ਸਾਹਿਬ ਦੀ ਸੀ ਕਿ ਮੈਂ ਭਾਵੇਂ ਬੋਲਿਆ ਜਾਵੇ ਨਾ ਬੋਲਿਆ ਜਾਵੇ, ਮੈਂ ਲੋਕਾਂ 'ਚ ਰਹਿਣਾ, ਮੈਂ ਮਨ ਬਣਾਇਆ, ਮੈਂ ਲੋਕਾਂ ਨਾਲ ਪ੍ਰਣ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਤੋਂ ਬਗੈਰ ਮੈਂ ਨਹੀਂ ਵਾਪਸ ਜਾਣਾ।
ਅੱਜ ਅਗਲਾ ਸੰਘਰਸ਼ ਕੀ ਲੈਣਾ ਹੈ?
ਤਾਂ ਉਹਦੇ ਵਿੱਚੋਂ ਅਸੀਂ ਆ ਜਿਹੜਾ ਸਾਡਾ ਮੋਰਚਾ ਪਿੰਡ ਡੱਲੇਵਾਲਾ ਦੇ ਵਿੱਚ ਚੱਲਦਾ, ਇਹ ਚੱਲਦਾ ਰਹੂਗਾ, ਇਹ ਐਵੇਂ ਜ਼ਿਕਰੀ ਮੋਰਚਾ ਚੱਲਦਾ ਰਹੂਗਾ। ਭਾਵੇਂ ਪ੍ਰਸ਼ਾਸਨ ਨੇ ਸਾਨੂੰ ਫਰੀਦਕੋਟ ਨਹੀਂ ਚੱਲਣ ਜਾਣ ਦਿੱਤਾ, ਅਸੀਂ ਫਰੀਦਕੋਟ ਜਾਣਾ ਚਾਹੁੰਦੇ ਸੀ, ਇਹ ਮੋਰਚਾ ਚੱਲਦਾ ਰਹੂ। ਅਸੀਂ ਪੰਜਾਬ ਨੂੰ ਪੂਰੇ ਨੂੰ ਤਿੰਨ ਹਿੱਸਿਆਂ 'ਚ ਵੰਡਿਆ। ਛੇ ਤਰੀਕ ਨੂੰ ਸਰਹੰਦ ਦੇ ਵਿੱਚ ਅਸੀਂ ਸਾਡੇ ਪੰਜ ਸੱਤ ਜ਼ਿਲ੍ਹੇ ਆ ਜਿਹੜੇ ਉਧਰ ਇਕੱਠ ਕਰਨਗੇ ਸਰਹੰਦ ਦਾਣਾ ਮੰਡੀ ਦੇ ਵਿੱਚ, ਤੇ ਸੱਤ ਨੂੰ ਆਪਣੇ ਜਿਹੜੇ ਚਾਰ ਪੰਜ ਜ਼ਿਲ੍ਹੇ ਸਾਡੇ ਧਨੌਲਾ ਬਰਨਾਲਾ ਮੰਡੀ ਦੇ ਵਿੱਚ ਉੱਥੇ ਇਕੱਠ ਕਰਾਂਗੇ ਤੇ ਅੱਠ ਨੂੰ ਅੱਠ ਨੂੰ ਅਸੀਂ ਪਿੰਡ ਦੋਦਾ, ਉਹ ਵੀ ਰੋਡ ਤੇ ਪੈਂਦਾ ਜ਼ਿਲ੍ਹਾ ਮੁਕਤਸਰ ਦੇ ਵਿੱਚ, ਇਹ ਪੰਜ ਸੱਤ ਜ਼ਿਲ੍ਹੇ ਇੱਥੇ ਕਰਨਗੇ।
ਜੀ,
ਬਾਕੀ ਜਿਹੜੇ ਸਾਡੇ ਜ਼ਿਲ੍ਹੇ ਬਚ ਗਏ, ਦਸ ਤਰੀਕ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਇਤਿਹਾਸਕ ਨਗਰੀ ਦੇ ਵਿੱਚ ਬਾਕੀ ਜਿਹੜੇ ਜ਼ਿਲ੍ਹੇ ਹੈਗੇ ਉਦੋਂ ਬਾਅਦ ਉਹ ਕੱਲੇ ਕੱਲੇ ਜ਼ਿਲ੍ਹਿਆਂ ਦੇ ਵਿੱਚ ਵੀ ਲਿਜਾਵਾਂਗੇ। ਫਿਰ ਬਲਾਕ ਲੈਵਲ ਤੇ ਜਾਣੇ ਇਸ ਲੜਾਈ ਨੂੰ ਜਿੱਤਣ ਤੱਕ ਲਗਾਤਾਰ ਬਾਹਰਲੀਆਂ ਸਟੇਟਾਂ ਨਾਲ ਵੀ ਤਾਲਮੇਲ ਹੈ, ਬਾਹਰਲੀਆਂ 'ਚ ਵੀ ਮੀਟਿੰਗਾਂ ਕਰਾਂਗੇ ਤੇ ਡੱਲੇਵਾਲ ਸਾਹਿਬ ਨੂੰ ਇੱਕ ਇੱਕ ਘਰ ਦੇ ਵਿੱਚ ਜਿਹੜਾ ਮੈਸੇਜ ਆ ਉਹਨਾਂ ਦਾ, ਜਿਹੜੀ ਲੜਾਈ ਆ ਉੱਥੇ ਲੈ ਕੇ ਜਾਵਾਂਗੇ। ਉਹਦੇ ਵਿੱਚੋਂ ਜਿਹੜੇ ਪ੍ਰੋਗਰਾਮ ਅਸੀਂ ਤਿੰਨ ਵੱਡੇ ਪੰਜਾਬ ਦੇ ਵਿੱਚ ਅੱਜ ਐਲਾਨ ਕੀਤੇ ਨੇ, ਤਾਂ ਦੋ ਦੁਸ਼ਮਣ ਨੇ ਸਾਡੇ, ਭਾਵੇਂ ਸਾਰੇ ਸਿਆਸੀ ਦੁਸ਼ਮਣ ਹੈ, ਪਰ ਜਿਹੜਾ ਸਾਡੇ ਘਰ ਦਾ ਭੇਤੀ ਲੰਕਾ ਢਾਵੇ, ਘਰ ਦੇ ਭੇਤੀ ਨੇ ਸਾਡੀ ਲੰਕਾ ਢਾਈ ਹੈ, ਸਾਡੀਆਂ ਮੀਟਿੰਗਾਂ 'ਚ ਬੈਠ ਕੇ ਸਾਡਾ ਨੁਕਸਾਨ ਕੀਤਾ, ਇਹਦੀ ਇੱਕ ਇੱਕ ਪੈਸੇ ਦੀ ਪੂਰਤੀ ਲਵਾਂਗੇ। ਚਾਹੇ ਭਾਵੇਂ ਸਾਡਾ ਸਿਲੰਡਰ ਚੋਰੀ ਕੀਤੇ ਨੇ, ਭਾਵੇਂ ਉਹ ਮੈਂ ਇਕੱਲੇ ਨਿੱਕੀਆਂ ਨਿੱਕੀਆਂ ਗੱਲਾਂ ਨੇ, ਜਿੰਨਾ ਨੁਕਸਾਨ ਕੀਤਾ ਇੱਕ ਇੱਕ ਪੈਸੇ ਦਾ। ਤੇ ਪਿੰਡਾਂ ਦੇ ਵਿੱਚ ਜਿਹੜਾ ਕਹਿ ਰਿਹਾ 92 MLA ਦਿੱਤੇ ਆ, ਜੇ 92 ਬੰਦੇ ਵੀ ਇਹਦੇ ਨਾਲ ਰਹਿ ਗਏ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਸਰਪੰਚਾਂ ਦਾ, ਜਿਹੜੇ ਬੰਦਿਆਂ ਨੇ ਜਦੋਂ ਸ਼ੰਭੂ ਤੇ ਖਨੌਰੀ ਦੀ ਘਟਨਾ ਦਾ ਪਤਾ ਲੱਗਿਆ ਉਹਨਾਂ ਨੇ ਪਾਰਟੀਆਂ ਛੱਡੀਆਂ ਨੇ। ਤਾਂ ਮੈਂ ਸਰਪੰਚਾਂ ਨੂੰ ਕਹਿੰਦਾ ਤੁਸੀਂ ਯਾਦ ਹੋ ਕਿਸੇ ਪਾਰਟੀ ਪਿੱਛੇ ਨਾ ਲੱਗੋ, ਤੁਹਾਨੂੰ ਲੋਕਾਂ ਨੇ ਚੁਣਿਆ, ਤੁਸੀਂ ਲੋਕਾਂ ਦੇ ਨਾਲੋਂ ਉੱਭਰ ਕੇ ਮਤੇ ਪਾਓ ਪਿੰਡਾਂ ਦੇ ਵਿੱਚ, ਅਰਦਾਸਾਂ ਕਰੋ ਗੁਰੂ ਘਰਾਂ ਦੇ ਵਿੱਚ ਕਿ ਇਸ ਦੇ MLA ਨੂੰ, ਇਹਦੇ ਮੰਤਰੀ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਹਜੇ ਅਸੀਂ ਪ੍ਰੋਗਰਾਮ ਨਹੀਂ ਬਣਾਇਆ, ਮੈਂ ਦੋਨੇ ਫੋਰਮਾਂ ਨਾਲ ਬਣਾਉਣਾ ਆ। ਤਿੰਨੇ ਕਾਨਫਰੰਸ ਤੋਂ ਬਾਅਦ ਦੋਨੇ ਫੋਰਮਾਂ ਦੀ ਮੀਟਿੰਗ ਬਣਾ ਕੇ ਅਗਲੇ ਪ੍ਰੋਗਰਾਮ ਸਿੱਧੇ ਇਹਨਾਂ ਨਾਲ ਦੇਵਾਂਗੇ, ਸਿੱਧੇ ਭਿੜਾਂਗੇ, ਜੋ ਮਰਜ਼ੀ ਕਰ ਲੇ। ਉਹ ਸਾਰਾ ਕੁਝ ਅਸੀਂ ਜਿੰਨਾ ਚਿਰ ਇਹਨੇ, ਕਿਉਂਕਿ ਹਜੇ ਤੱਕ ਤਾਂ ਸ਼ਬਦ ਨਹੀਂ ਨਾ ਬੋਲਿਆ ਕਿ ਅਸੀਂ ਕੀਤਾ, ਇਹ ਅਸੀਂ ਕਿਹਾ ਕਰਵਾਉਣਾ ਕਿ ਮੈਂ ਕੀਤਾ, ਮੇਰੀ ਗਲਤੀ ਸੀ ਜਾਂ ਮੇਰੀ ਤਾਕਤ ਸੀ ਵੀ ਮੈਂ ਤਾਂ ਕਿਸਾਨਾਂ ਨਾਲ ਆਈ ਨਜਿੱਠਣਾ।
ਨਹੀਂ, ਇਹ ਸ਼ਬਦ ਤਾਂ ਮੁੱਖ ਮੰਤਰੀ ਬੋਲ ਚੁੱਕੇ ਆ। ਜਿਸ ਦਿਨ ਇਹ ਵਾਕਿਆ ਹੋਇਆ, ਉਸ ਦਿਨ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਉਹਨਾਂ ਨੇ ਸਟੇਜ ਤੋਂ ਬੋਲਿਆ ਸੀਗਾ ਕਿ ਅੱਜ ਰਾਤ ਨੂੰ ਵੇਖੋ ਕੀ ਹੁੰਦਾ।
ਵੇਖੋ, ਜੇ ਉਹਨੇ ਰਾਤ ਨੂੰ ਕੀ ਹੋਇਆ ਹੋਇਆ ਹੁਣ ਤਾਂ ਦੇਖ ਲਿਆ ਨਾ, ਹੋਏ ਦੇ ਅੰਦਾਜ਼ੇ ਬਹੁਤ ਨਿਕਲਣੇ ਸੀ, ਤਾਂ ਲੱਗਦਾ ਸਾਨੂੰ ਉੱਦੇ ਗਿਆ ਸੀ ਜਿੱਦੇ ਇਹਨਾਂ ਨੇ ਛੱਬੀ ਨੂੰ ਚੱਕ ਲਿਆ ਸੀ। ਪਰ ਅਸੀਂ ਜੇ ਉਹਦੇ ਕਹਿੰਦੇ ਗੱਲ ਹੋਰ ਸੀ। ਮੈਨੂੰ ਇਹ ਲੱਗਦਾ ਕੁੱਲ ਮਿਲਾ ਕੇ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਹੈ ਉਹ ਹਜੇ ਬਹੁਤ ਨਾਜ਼ੁਕ ਹੈ। ਅਸੀਂ ਉਹਦੇ ਧਿਆਨ 'ਚ ਰੱਖਦੇ ਹੋਏ ਪ੍ਰੋਗਰਾਮ ਘਟਾ ਕੇ ਤਿੰਨ ਪ੍ਰੋਗਰਾਮ ਦਿੱਤੇ ਨੇ ਪੰਜਾਬ ਦੇ ਵਿੱਚ। ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਹਰੇਕ ਘਰ ਦੇ ਵਿੱਚੋਂ ਸਾਡੀ ਭੈਣ, ਨੌਜਵਾਨ, ਜਿਹੜੇ ਸਾਡੇ ਪਿਛਲੇ ਪ੍ਰੋਗਰਾਮ ਸੀ ਉਹ ਤਹਿਸ ਮਹਿਸ ਭਾਵੇਂ ਕੀਤੇ ਨੇ, ਪਰ ਅਗਲੇ ਉਦੋਂ ਵੱਡੇ ਹੋ ਕੇ ਉਹ ਡੇਟ ਹੈ।
ਦਸ ਦਾ ਅੰਮ੍ਰਿਤਸਰ ਦਾ ਰਹੇਗਾ, ਦਸ ਦਾ ਅੰਮ੍ਰਿਤਸਰ ਦਾ ਰਹੇਗਾ।
ਹਾਂ, ਦਸ ਨੂੰ ਅਸੀਂ ਅੰਮ੍ਰਿਤਸਰ ਦੇ, ਉਹ ਡੇਟ ਇੱਕ ਅੱਧੇ ਦਿਨ 'ਚ ਬਦਲ ਸਕਦੀ ਹੈ, ਪਰ ਅਖੀਰਲੀ ਸਾਡੀ ਕਾਨਫਰੰਸ ਅੰਮ੍ਰਿਤਸਰ ਦੇ ਵਿੱਚ।